ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਸਰਕਾਰ ਦੇ ਅਦਾਰੇ ਮੰਡੀ ਬੋਰਡ ਵੱਲੋਂ ਉਹਨਾਂ 26 ਮਾਰਕੀਟ ਕਮੇਟੀਆਂ ਨੂੰ ਦੂਜੀਆਂ ਕਮੇਟੀਆਂ ਦੇ ਵਿੱਚ ਮਰਜ ਕਰਨ ਦਾ ਫੈਸਲਾ ਕੀਤਾ, ਜਿਹੜੀਆਂ ਕਮੇਟੀਆਂ ਵਿੱਤੀ ਸੰਕਟ ਦੇ ਨਾਲ ਜੂਝ ਰਹੀਆਂ ਨੇ, ਵਿੱਤੀ ਸੰਕਟ ਦਾ ਸਾਹਮਣਾ ਕਰ ਰਹੀਆਂ ਨੇ। ਉਹ 26 ਜਿਹੜੀਆਂ ਮਾਰਕੀਟ ਕਮੇਟੀਆਂ ਨੇ, ਉਹ ਹੁਣ ਨਾਲ ਦੀਆਂ ਜਿਹੜੀਆਂ ਗਵਾਂਢੀ ਮਾਰਕੀਟ ਕਮੇਟੀਆਂ, ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਵਾ ਰਲੇਵਾਂ ਕੀਤਾ ਜਾਊਗਾ। ਸਰਕਾਰ ਦਾ ਮੰਨਣਾ, ਖਾਸ ਕਰਕੇ ਮੰਡੀ ਬੋਰਡ ਦਾ ਮੰਨਣਾ ਕਿ ਇਹਨਾਂ ਦੀ ਆਮਦਨ ਸਾਲਾਨਾ 4 ਕਰੋੜ ਰੁਪਏ ਤੋਂ ਘੱਟ ਗਈ ਹੈ, ਜਿਸ ਕਰਕੇ ਖਰਚੇ ਪੂਰੇ ਨਹੀਂ ਹੋ ਰਹੇ ਤੇ ਇਸ ਕਰਕੇ ਗਵਾਂਢੀ ਮਾਰਕੀਟ ਕਮੇਟੀਆਂ ਦੇ ਵਿੱਚ ਇਹਨਾਂ ਦਾ ਰਲੇਵਾਂ ਕੀਤਾ ਜਾਵੇ। ਮੰਡੀ ਬੋਰਡ ਦੇ ਡਾਇਰੈਕਟਰ ਜਿਹੜੀ ਮੀਟਿੰਗ ਹੋਈ ਡਾਇਰੈਕਟਰਸ, ਉਹਦੇ ਵਿੱਚ ਫੈਸਲਾ ਲਿਆ ਗਿਆ। 26 ਮਾਰਕੀਟ ਕਮੇਟੀਆਂ ਕਿਹੜੀਆਂ ਜਿਨ੍ਹਾਂ ਨੂੰ ਹੁਣ ਗਵਾਂਢੀ ਮਾਰਕੀਟ ਕਮੇਟੀਆਂ 'ਚ ਰਲੇਵਾਂ ਕੀਤਾ ਜਾਊਗਾ? ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਅਟਾਰੀ, ਮਹਿਤਾ, ਮਜੀਠਾ, ਬੱਸੀ ਪਠਾਣਾ, ਗੋਬਿੰਦਗੜ੍ਹ, ਚਨਾਰਥਲ, ਪੰਜੇ ਕੀ ਉਤਾੜ, ਦੀਨਾਨਗਰ, ਦਸੂਹਾ, ਭੋਗਪੁਰ, ਗੁਰਾਇਆ, ਮਲੋਦ ਅਤੇ ਫਤਿਹਗੜ੍ਹ ਪੰਜਤੂਰ ਵੀ ਸ਼ਾਮਲ ਨੇ। ਅਜਿਹੀਆਂ ਹੋਰ ਮਾਰਕੀਟ ਕਮੇਟੀਆਂ ਜਿਨ੍ਹਾਂ ਨੂੰ ਹੁਣ ਗਵਾਂਢੀ ਮਾਰਕੀਟ ਕਮੇਟੀਆਂ 'ਚ ਸ਼ਾਮਲ ਕੀਤਾ ਜਾਊਗਾ। ਪੰਜਾਬ ਮੰਡੀ ਬੋਰਡ ਵੱਲੋਂ ਸੂਬੇ ਵਿੱਚ ਕਰੀਬ 26 ਮਾਰਕੀਟ ਕਮੇਟੀਆਂ ਦੀ ਜਿਹੜੀ ਸ਼ਨਾਖਤ ਕੀਤੀ ਗਈ ਆ, ਜਿਨ੍ਹਾਂ ਦੀ ਵਿੱਤੀ ਤੌਰ ਤੇ ਖਸਤਾ ਹਾਲਤ ਹੈ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ 19 ਫਰਵਰੀ ਨੂੰ ਬੋਰਡ ਆਫ ਡਾਇਰੈਕਟਰਸ the meeting ਵਿੱਚ ਉਕਤ ਮਾਰਕੀਟ ਕਮੇਟੀਆਂ ਨੂੰ ਮਰਜ ਕਰਨ ਦੀ ਤਜਵੀਜ਼ ਦੇਣ ਦੇ ਹੁਕਮ ਦਿੱਤੇ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ, ਜਿਹੜੇ aam aadmi party ਦੇ ਜਨਰਲ ਸਕੱਤਰ ਅਤੇ ਮੰਡੀ ਬੋਰਡ ਦੇ ਚੇਅਰਮੈਨ ਨੇ ਹਰਚੰਦ ਸਿੰਘ ਬਰਸਟ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ 19 ਫਰਵਰੀ ਨੂੰ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਹੀ ਉਹਨਾਂ ਨੇ ਹੁਕਮ ਦਿੱਤੇ ਨੇ। ਇਸ ਫੈਸਲੇ ਮਗਰੋਂ ਮੰਡੀ ਬੋਰਡ ਨੇ 10 ਜ਼ਿਲ੍ਹਿਆਂ ਦੀਆਂ 26 ਮਾਰਕੀਟ ਕਮੇਟੀਆਂ ਦੀ ਨਿਸ਼ਾਨਦੇਹੀ ਕੀਤੀ ਹੈ, ਸ਼ਨਾਖਤ ਕਰ ਲਈ ਹੈ, ਜਿੱਥੇ ਮਾਰਕੀਟ ਫੀਸ ਆਮਦਨੀ 4 ਕਰੋੜ ਤੋਂ ਘੱਟ ਹੈ। ਮਾਰਕੀਟ ਜਿਹੜੀ ਕਮੇਟੀਆਂ ਨੂੰ ਹੁਣ ਦੂਜੀਆਂ ਕਮੇਟੀਆਂ 'ਚ ਸ਼ਾਮਲ ਕੀਤਾ ਜਾਊਗਾ। ਮੁੱਢਲੇ ਪੜਾਅ ਉੱਤੇ mohali ਅਤੇ ਖਰੜ ਮਾਰਕੀਟ ਕਮੇਟੀ ਨੂੰ ਮਰਜ ਕਰਨ ਸੰਬੰਧੀ ਮਤਾ ਬੋਰਡ ਆਫ ਡਾਇਰੈਕਟਰ ਨੇ ਪਾਸ ਕਰ ਦਿੱਤਾ ਹੈ। ਹਾਲਾਂਕਿ ਬਾਕੀ ਮਾਰਕੀਟ ਕਮੇਟੀਆਂ ਦਾ ਰਲੇਵਾਂ ਕਰਨ ਦਾ ਮਾਮਲਾ ਅੱਗੇ ਨਹੀਂ ਵਧ ਸਕਿਆ। ਕਿਸੇ ਸਮੇਂ ਮਾਰਕੀਟ ਕਮੇਟੀ ਖਰੜ ਤੋਂ ਮਾਰਕੀਟ ਕਮੇਟੀ mohali ਹੋਂਦ ਵਿੱਚ ਆਈ ਸੀ। ਇਸ ਵੇਲੇ ਖਰੜ ਮਾਰਕੀਟ ਕਮੇਟੀ ਸਿਰ ਤੇ ਕਰੀਬ 3 ਕਰੋੜ ਰੁਪਏ ਦੀਆਂ ਦੇਣਦਾਰੀਆਂ ਨੇ ਤੇ ਮੁਲਾਜ਼ਮਾਂ ਨੂੰ ਤਨਖਾਹ ਤੇ ਪੈਨਸ਼ਨ ਦੇਣ ਜੋਗੇ ਵੀ ਮਾਰਕੀਟ ਕਮੇਟੀ ਕੋਲੋਂ ਪੈਸੇ ਨਹੀਂ ਹੈ। ਖਰੜ ਕਮੇਟੀ ਦੀ ਆਮਦਨ ਵੀ ਸਾਲ 2022-2023 ਦੇ ਵਿੱਚ 1.66 ਕਰੋੜ ਰੁਪਏ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਮਾਰਕੀਟ ਕਮੇਟੀਆਂ ਦੇ ਵਿੱਤੀ ਘਾਟੇ ਵੱਧ ਰਹੇ ਹਨ ਤੇ ਆਮਦਨ ਘਟ ਰਹੀ ਹੈ। ਸਰਕਾਰੀ ਅਧਿਕਾਰੀ ਆਖਦੇ ਨੇ ਕਿ ਮਾਰਕੀਟ ਕਮੇਟੀਆਂ ਦਾ ਆਪਸ ਵਿੱਚ ਰਲੇਵਾਂ ਹੋਣ ਦੀ ਸੂਰਤ ਵਿੱਚ ਖਰੀਦ ਕੇਂਦਰਾਂ ਤੇ ਕੋਈ ਅਸਰ ਨਹੀਂ ਪਵੇਗਾ। ਜਿਨ੍ਹਾਂ ਕਮੇਟੀਆਂ ਦੀ ਮਾਰਕੀਟ ਫੀਸ ਆਮਦਨੀ 4 ਕਰੋੜ ਤੋਂ ਘੱਟ ਹੈ, ਉਹਨਾਂ ਵਿੱਚ ਅਟਾਰੀ, ਮਹਿਤਾ, ਮਜੀਠਾ, ਬੱਸੀ ਪਠਾਣਾ, ਗੋਬਿੰਦਗੜ੍ਹ, ਚਨਾਰਥਲ, ਪੰਜੇ ਕੀ ਉਤਾਰ, ਦੀਨਾਨਗਰ, ਦਸੂਹਾ, ਭੋਗਪੁਰ, ਗੁਰਾਇਆ, ਮਲੋਦ ਅਤੇ ਫਤਿਹਗੜ੍ਹ ਪੰਜਤੂਰ ਕਮੇਟੀ ਸ਼ਾਮਲ ਹੈ। ਇਹਨਾਂ ਜਿਹੜੀਆਂ ਕਮੇਟੀਆਂ ਨੇ ਜਿਨ੍ਹਾਂ ਦੀ 4 ਕਰੋੜ ਤੋਂ ਘੱਟ ਮਾਰਕੀਟ ਫੀਸ ਵਾਲੀਆਂ ਕਮੇਟੀਆਂ ਵਿੱਚ ਜਿਹੜੀਆਂ ਕਮੇਟੀਆਂ ਦਾ ਹੁਣ ਰਲੇਵਾਂ ਹੋਵੇਗਾ, ਉਹਨਾਂ ਵਿੱਚ ਨਰੋਟ ਜੈਮਲ ਸਿੰਘ, ਰੋਪੜ, ਮੋਰਿੰਡਾ, ਚਮਕੌਰ ਸਾਹਿਬ ਤੇ ਅਨੰਦਪੁਰ ਸਾਹਿਬ ਆ, ਖਰੜ, ਕੁਰਾਲੀ, ਡੇਰਾਬੱਸੀ, ਲਾਲੜੂ, mohali, ਬਨੂੜ, ਬਲਾਚੌਰ ਅਤੇ ਹਰੀਕੇ ਕਮੇਟੀ ਆ ਉਹ ਵੀ ਸ਼ਾਮਲ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਪੰਜਾਬ ਵਿੱਚ ਅਕਾਲੀ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਸਰਕਾਰ ਸਮੇਂ ਨਵੀਆਂ ਮਾਰਕੀਟ ਕਮੇਟੀਆਂ ਸਥਾਪਿਤ ਕਰਨ ਵਾਸਤੇ 9 ਨਵੰਬਰ 1998 ਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਸੀ, ਜਿਸ ਤਹਿਤ ਨਵੀਂ ਮਾਰਕੀਟ ਕਮੇਟੀ ਬਣਾਉਣ ਬਾਰੇ 50 ਲੱਖ ਰੁਪਏ ਦੀ ਆਮਦਨੀ ਦੀ ਸ਼ਰਤ ਲਾਈ ਗਈ ਸੀ। ਪੰਜਾਬ ਮੰਡੀ ਬੋਰਡ ਨੇ 18 ਮਾਰਚ 2014 ਨੂੰ ਆਮਦਨੀ ਦੀ ਸ਼ਰਤ ਜਿਹੜੀ ਆ ਉਹਦੇ 'ਚ ਸੋਧ ਕਰਕੇ 2.5 ਕਰੋੜ ਕਰ ਦਿੱਤੀ ਸੀ। ਨਵੀਂ ਕਮੇਟੀ ਨਾਲ 50 ਪਿੰਡ ਹੋਣ ਅਤੇ ਦੂਸਰੀ ਕਮੇਟੀ ਤੋਂ 16 ਕਿਲੋਮੀਟਰ ਦਾ ਫਾਸਲਾ ਹੋਣ ਦੀ ਵੀ ਸ਼ਰਤ ਲਗਾਈ ਗਈ ਸੀ। ਮਾਰਕੀਟ ਕਮੇਟੀ ਦੇ ਵਿੱਤੀ ਸਰੋਤ ਜਿਹੜੇ ਨੇ ਉਹ ਸੁੰਗੜ ਰਹੇ ਨੇ। ਇਸ ਤੋਂ ਇਲਾਵਾ ਇਹ ਵੀ ਚਰਚਾ ਕਿ ਖਰਚੇ ਵੱਧ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਸੂਬੇ ਵਿੱਚ ਮਾਰਕੀਟ ਫੀਸ ਦੀ ਕਾਫੀ ਚੋਰੀ ਵੀ ਹੁੰਦੀ ਹੈ, ਜਿਸ ਨੂੰ ਰੋਕਣ ਵਾਸਤੇ ਸਖਤ ਕਦਮ ਉਠਾਉਣ ਦੀ ਜ਼ਰੂਰਤ ਆ, ਪਰ ਉਹ ਕਦਮ ਉਠਾਏ ਹੀ ਨਹੀਂ ਗਏ। ਸਾਲ 2022-2023 ਦੇ ਜਿਹੜੇ ਅੰਕੜੇ ਦੱਸਦੇ ਨੇ ਕਿ ਅਟਾਰੀ ਕਮੇਟੀ ਦੀ ਜਿਹੜੀ ਆਮਦਨ ਆ ਉਹ 3.47 ਕਰੋੜ ਸੀ, ਜਦ ਕਿ ਖਰਚਾ ਕਰੀਬ 5.57 ਕਰੋੜ ਸੀ ਅਤੇ ਮਜੀਠਾ ਕਮੇਟੀ ਦੀ ਜਿਹੜੀ ਆਮਦਨ 3.11 ਕਰੋੜ ਰੁਪਏ ਸੀ ਤੇ ਖਰਚਾ ਕਰੀਬ 6.65 ਕਰੋੜ ਰੁਪਏ ਸੀ। ਚਨਾਰਥਲ ਕਮੇਟੀ ਦੀ ਕੁੱਲ ਆਮਦਨ 3.20 ਕਰੋੜ ਰੁਪਏ ਸੀ ਤੇ ਖਰਚਾ ਕਰੀਬ 5.86 ਕਰੋੜ ਰੁਪਈਆ ਰਿਹਾ, ਜਦ ਕਿ ਨਰੋਟ ਜੈਮਲ ਸਿੰਘ ਕਮੇਟੀ ਦੀ ਆਮਦਨ ਕਰੀਬ 2.58 ਕਰੋੜ ਰੁਪਏ ਸੀ ਤੇ ਖਰਚ 6.57 ਕਰੋੜ ਹੈ। ਇਸੇ ਤਰ੍ਹਾਂ ਕੁਰਾਲੀ ਕਮੇਟੀ ਦੀ ਆਮਦਨ ਕਰੀਬ 2.84 ਕਰੋੜ ਰੁਪਏ ਸੀ ਅਤੇ ਖਰਚਾ ਕਰੀਬ 5.82 ਕਰੋੜ ਸੀ। ਤੇ ਅਜਿਹੇ ਵਿੱਤੀ ਸੰਕਟ ਨਾਲ ਜਿਹੜੀਆਂ ਸਾਹਮਣਾ ਕਰ ਰਹੀਆਂ ਜਾਂ ਖਸਤਾ ਹਾਲਤ ਹੈ ਜਿਨ੍ਹਾਂ ਮਾਰਕੀਟ ਕਮੇਟੀਆਂ ਦੀ, ਉਹ ਹੁਣ ਸਰਕਾਰ ਨੇ ਫੈਸਲਾ ਲੈ ਲਿਆ ਕਿ 26 ਜਿਹੜੀਆਂ ਮਾਰਕੀਟ ਕਮੇਟੀਆਂ ਦਾ ਜਾਂ ਰਲੇਵਾਂ ਵਾ ਉਹ ਦੂਜੀਆਂ ਕਮੇਟੀਆਂ 'ਚ ਕੀਤਾ ਜਾਊਗਾ। ਹਾਲਾਂਕਿ ਜਿਹੜੀ ਇਹ ਬੋਰਡ ਆਫ ਡਾਇਰੈਕਟਰ ਜਿਹੜੇ ਪੰਜਾਬ ਮੰਡੀ ਬੋਰਡ ਦੀ ਮੀਟਿੰਗ ਹੋਈ ਹੈ, ਕਿਉਂਕਿ ਇਸ ਮੰਡੀ ਬੋਰਡ ਕੋਲ ਇੱਕ ਆਪਣਾ ਖੁਦ ਮੁਖਤਿਆਰੀ ਅਦਾਰਾ, ਲੇਕਿਨ ਸਵਾਲ ਹੈ ਕਿ ਇਹ ਜਿਹੜੇ ਮਤੇ ਪਾਸ ਕੀਤੇ ਗਏ ਉਹਦੇ ਮਤਿਆਂ ਨੂੰ ਲੈ ਕੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਪੰਜਾਬ ਦੇ ਕੈਬਨਿਟ ਮੰਤਰੀ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਮਾਰਕੀਟ ਕਮੇਟੀ ਦੇ ਜਾਂ ਨੂੰ ਰਲੇਵਾਂ ਕਰਨ ਦੇ ਮਸਲੇ ਦੇ ਵਿੱਚ ਜਿਹੜਾ ਮੰਡੀ ਬੋਰਡ ਨੇ ਫੈਸਲਾ ਲਿਆ ਉਸ ਤੋਂ ਇਹ ਮੰਤਰੀ ਤੇ ਮੁੱਖ ਮੰਤਰੀ ਵਾਕਬ ਨੇ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।